ਸਕਾਰਪੀਓ ਆ ਕੇ ਰੁਕਦੀ ਹੈ ਤੇ ਹਮਲਾ ਹੁੰਦਾ ਤੁਹਾਡੀ ਗੱਡੀ ਉੱਤੇ, ਤਾਂ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਦਾ, ਬੰਦੇ ਪਛਾਣੇ ਗਏ ਕੌਣ ਨੇ?
ਹਾਂਜੀ ਹਾਂਜੀ ਵੀਰੇ। ਇਹ ਵੀਰੇ ਜਦੋਂ ਦਾ ਜੇਲ੍ਹ ਚੋਂ ਆਇਆ, ਪਹਿਲੀ ਗੱਲ ਤਾਂ ਇਹਨੂੰ ਕੋਈ ਕਾਨੂੰਨ ਦਾ ਖੌਫ ਨਹੀਂ ਹੈਗਾ। ਤੇ ਇਹ 5 ਦਿਨ ਨਹੀਂ ਹੋਏ ਇਹਨੂੰ ਅਜੇ ਆਏ ਨੂੰ। ਹੁਣ 3-4 ਦਿਨ ਤੋਂ ਇਹ ਆ ਸਕਾਰਪੀਓ ਲੈ ਕੇ ਵਾਈਟ ਵਾਲੀ ਤੇ ਇੱਧਰ ਗੇੜੇ ਗੂੜੇ ਕੱਢਦਾ, ਦੋਰਾਹੇ ਆ ਕੇ ਸ਼ਰੇਆਮ ਖੜ੍ਹ ਕੇ ਬੀਰਾਂ ਬੂਰਾਂ ਪੀਂਦਾ, ਸਾਹਨੇ ਵਾਲੀ ਦੁਕਾਨ ਬਾਹਰ ਸਿਗਰਟਾਂ ਪੀਣ ਲੱਗ ਜਾਂਦੇ ਨੇ ਇਹ।
ਪੁਰਾਣੀ ਰੰਜਿਸ਼ ਕੱਢ ਰਿਹਾ ਵੀ ਜਿੱਦਾਂ ਜਿਸ ਤਰੀਕੇ ਨਾਲ ਜਦੋਂ ਇਹ ਜੇਲ੍ਹ ਗਿਆ, ਤੁਸੀਂ ਇੱਥੇ ਆ ਕੇ ਪਟਾਕੇ ਚਲਾਏ ਨੇ, ਕਿ ਉਹ ਮਨ ਦੇ ਵਿੱਚ ਖਾਰ ਰੱਖੀ ਬੈਠਾ ਹੋਵੇ ਤੇ ਉਹ ਚੀਜ਼ ਹੈ।
ਜੀ ਵੀਰੇ, ਜੀ ਵੀਰੇ, ਜੀ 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 ਜੀ। ਇਹ ਤਾਂ ਬੜੀ ਦੇਰ ਤੋਂ, 1.5-2 ਸਾਲ ਤੋਂ ਆਹੀ ਕੁਛ ਕਰਦਾ ਪਿਆ ਵਾ, ਕਿਉਂਕਿ ਇਹ ਜੋ ਅਸਲੀਅਤ ਇਹਦੀ ਸੱਚ ਸੀ ਉਹ ਮੈਂ ਸਾਹਮਣੇ ਲਿਆਇਆ। ਹੁਣ ਕੱਲ੍ਹ ਮੇਰੇ ਤੇ ਹਮਲਾ ਹੋਇਆ, ਸਭ ਨੂੰ ਦਿਖਦਾ, ਜਿਹੜੇ ਅੰਦਰੂਨੀ ਹਮਲੇ 1.5-1.5 ਸਾਲ ਦੇ ਮੇਰੇ ਤੇ ਕਰਦਾ ਰਿਹਾ। ਇਹ ਕੱਲ੍ਹ ਕਿਰਪਾਨਾਂ ਮਾਰ ਲਿਆ, ਬੰਦੂਕਾਂ ਲੈ ਕੇ ਆ ਗਏ, ਆਪਾਂ ਤਾਂ ਵੀ ਪਰਵਾਹ ਨਹੀਂ ਕਰਦੇ।
ਇਹਨੇ ਆਪ ਹੀ ਫਸ ਜਾਣਾ ਆਪਣੀ ਗੇਮ 'ਚ, ਤੁਹਾਨੂੰ ਇਹ ਵੀ ਦੱਸਦਾ ਆਉਣ ਵਾਲੇ ਟਾਈਮ 'ਚ। ਯਾਰ ਭਾਜੀ, ਪਹਿਲੇ ਤਾਂ ਮੈਨੂੰ ਹਾਸਾ ਆਉਂਦਾ, ਹਮਲਾ ਹਮਲਾ ਹਮਲਾ, ਬਸ ਆਹੀ ਕਰੀ ਜਾਂਦਾ, ਪਤਾ ਨਹੀਂ ਇੰਨਾ ਨਾ।
ਹੂੰ।
ਮੈਂ ਐਸਐਸਪੀ ਮੈਡਮ ਨੂੰ ਬੇਨਤੀ ਕਰਦਾ, ਇਹਦਾ ਡੋਪ ਟੈਸਟ ਹੀ ਕਰਾ ਲਓ। ਇਹ ਲੁਧਿਆਣੇ ਕੀ ਕਰਨ ਆਇਆ ਸੀ ਬੰਦੇ ਲੈ ਕੇ? ਹਮਲਾ ਦੱਸੋ, ਇਹ ਮੇਰੇ ਤੇ ਕਰਾਉਣ ਦੀ ਕੋਸ਼ਿਸ਼ ਕਰਦਾ ਕਿ ਮੈਂ ਕਰਦਾ? ਇਹ ਕਿੱਧਰੋਂ ਆ ਰਿਹਾ 92?
ਤੁਸੀਂ ਸੀਗੇ ਗੱਡੀ ਦੇ ਵਿੱਚ?
ਬਿਲਕੁਲ ਭਾਜੀ, ਨਾ ਮੈਂ ਮੁੱਕਰਿਆ ਨਾ ਮੈਂ ਮੁੱਕਰਦਾ, ਮੈਂ ਆਪ ਚਲਾ ਰਿਹਾ ਗੱਡੀ ਯਾਰ ਭਾਜੀ।
ਹਾਂ।
ਇਹਨੇ ਕੁਝ ਸ਼ੀਸ਼ਾ ਖੋਲ ਕੇ ਕੁਝ ਬੋਲਿਆ ਵੀ ਹੈ, ਮੈਂ ਉਹ ਦੱਸਣਾ ਨਹੀਂ ਚਾਹੁੰਦਾ। ਜਦੋਂ ਸਾਡੇ ਮੁੰਡੇ ਦੋਨੋਂ ਉਤਰ ਗਏ ਵੀ ਦੇਖੀਏ ਕੀ, ਉਦੋਂ ਗੱਡੀ ਭਜਾ ਕੇ ਲੈ ਗਿਆ।
ਤੁਸੀਂ ਕਹਿ ਰਹੇ ਹੋ ਦੂਜੀ ਗੱਡੀ 'ਚ ਮੈਂ ਖੁਦ ਮੌਜੂਦ ਸੀਗਾ, ਫਿਰ ਤੁਹਾਡੀ ਆਪਸ 'ਚ ਬਣਦੀ ਆ, ਤੁਸੀਂ ਆਪਸ 'ਚ ਡਰਾਮੇ ਕਰ ਰਹੇ ਹੋ?